Nazariya programme ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਪੰਥਕ ਮੁੱਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ SukhbirSingh badal ਤੇ ਡੇਰਾ sirsa ਦੇ ਮੁਖੀ ਬਾਬਾ, ਦੋਨਾਂ ਦੀਆਂ ਮੁਲਾਕਾਤਾਂ ਕਿਸ ਤਰ੍ਹਾਂ ਹੋਈਆਂ, ਕਿਵੇਂ ਹੋਈਆਂ, ਇਸ ਮੁੱਦੇ ਨੂੰ ਲੈ ਕੇ ਉਸ ਵੇਲੇ ਘਮਸਾਨ ਮਚਿਆ ਹੋਇਆ ਹੈ ਜਦੋਂ SukhbirSingh badal ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਸਿੰਘ ਸਾਹਿਬਾਨ ਨੇ ਅਜੇ ਇਹਨਾਂ ਮਾਮਲਿਆਂ ਤੇ ਫੈਸਲਾ ਲੈਣਾ ਹੈ। ਆਪਾਂ ਸਾਰੇ ਜਾਣਦੇ ਹਾਂ ਜਿਹੜੇ ਬਾਗੀ ਅਕਾਲੀ ਆਗੂ ਹੈ, ਉਹਨਾਂ ਨੇ ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ ਕਈ ਗੰਭੀਰ ਦੋਸ਼ ਲਾਏ ਸੀ, ਜਿਨ੍ਹਾਂ DeraSirsamukhi ਦੀ ਗੱਲ ਵੀ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਹੋਰ ਮਾਮਲੇ ਵੀ ਹੈ। ਪਰ ਅਕਾਲੀ ਦਲ ਦਾ ਕਹਿਣਾ ਹੈ ਕਿ ਅਕਾਲੀ ਦਲ ਨੂੰ ਖੋਰਾ ਲਾਉਣ ਦੇ ਲਈ, ਕਮਜ਼ੋਰ ਕਰਨ ਦੇ ਲਈ ਜਿਹੜੀਆਂ ਹਾਕਮ ਧਿਰਾਂ ਉਹ ਲਗਾਤਾਰ ਕੋਸ਼ਿਸ਼ ਕਰ ਰਹੀਆਂ ਤੇ ਝੂਠ ਦਾ ਪਲੰਦਾ ਹੈ ਜੋ ਡੇਰਾ ਮੁਖੀ ਦਾ ਚੇਲਾ ਰਿਹਾ ਪ੍ਰਦੀਪ ਕਲੇਰ ਤੇ ਗਵਾਹ ਬਣਿਆ, ਵਾਅਦਾ ਮਾਫ ਗਵਾਹ, ਇਸ ਮਾਮਲੇ ਜੇਲ੍ਹ ਵੀ ਕੱਟੀ ਹੈ ਤੇ ਜ਼ਮਾਨਤ ਤੇ ਬਾਹਰ ਹੈ। ਇਹਨਾਂ ਸਾਰੇ ਮੁੱਦਿਆਂ ਤੇ ਚਰਚਾ 'ਚ ਮੇਰੇ ਨਾਲ ਪੈਨਲ ਤੇ ਜਿਹੜੇ ਮਹਿਮਾਨ, ਕਦਾਵਰ ਮਹਿਮਾਨ ਸਾਡੇ ਜਾਣੇ ਪਹਿਚਾਣੇ ਚਿਹਰੇ ਬਣੇ ਆ, ਜੁੜੇ ਆ ਸਾਡੇ ਨਾਲ, ਅਮਰਿੰਦਰ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਨੇ, ਇੱਦਾਂ ਹੀ ਡਾਕਟਰ ਬੂਟਾ ਸਿੰਘ ਬੈਰਾਗੀ ਰਾਜਸੀ ਵਿਸ਼ਲੇਸ਼ਕ ਤਾਂ ਹਨ, ਪੰਥਕ ਮਾਮਲਿਆਂ ਤੇ ਆਪਣੀ ਮਹਾਰਤ ਰੱਖਦੇ ਆ। ਦੋਨਾਂ ਹੀ ਮਹਿਮਾਨਾਂ ਨੂੰ ਤਹਿ ਦਿਲ ਤੋਂ ਮੈਂ ਜੀ ਆਖਦਾ, welcome ਕਰਦਾ ਹਾਂ। ਅਮਰਿੰਦਰ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ ਹਾਂ। ਅਕਾਲੀ ਦਲ ਦੇ ਪ੍ਰਧਾਨ SukhbirSingh badal ਦੀ ਡੇਰਾ ਮੁਖੀ ਦੀ ਮੁਲਾਕਾਤ ਦੋਨਾਂ ਮਾਮਲਿਆਂ ਨੂੰ ਲੈ ਕੇ ਇੱਕ ਵੱਡਾ ਘਮਸਾਨ ਪਿਆ ਹੋਇਆ ਇਸ ਵੇਲੇ ਮੀਡੀਆ ਦੇ ਅੰਦਰ ਤੇ ਰਾਜਸੀ ਹਲਕਿਆਂ ਦੇ ਅੰਦਰ। ਅਕਾਲੀ ਦਲ ਮੁਕੰਮਲ ਤੌਰ ਤੇ ਡਿਨਾਈ ਕਰ ਰਿਹਾ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ। ਦੂਜੇ ਪਾਸੇ ਜਦੋਂ ਆਪਾਂ ਪ੍ਰਦੀਪ ਕਲੇਰ ਦੀ ਗੱਲ ਕਰਦੇ ਹਾਂ, ਉਹਨਾਂ ਨੇ ਮੀਡੀਆ ਜਾ ਕੇ ਲਗਾਤਾਰ ਇਸ ਮਾਮਲੇ ਤੇ ਤਵਾ ਲਾਇਆ ਕਿ ਮੇਰੇ ਕੋਲੇ ਉਹ ਸਾਰੇ ਸਬੂਤ ਹੈਗੇ ਆ ਕਿ ਕਦੋਂ ਕਦੋਂ ਮਿਲਦੇ ਰਹੇ ਆ, ਕਦੋਂ ਕਦੋਂ ਮੁਲਾਕਾਤਾਂ ਹੋਈਆਂ, ਕਿੱਦਾਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ। ਕਿਵੇਂ ਦੇਖਦੇ ਹੋ ਇਸ ਇਨਸਾਨ ਨੂੰ? ਬਿਲਕੁਲ ਉਸ ਮੌਕੇ ਤੇ ਹੈ ਜਦੋਂ ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਵਾ। ਜੀ ਅਮਰਿੰਦਰ ਜੀ।
ਬਿਲਕੁਲ ਸਿੱਧੂ ਸਾਹਿਬ, ਜਿਵੇਂ ਤੁਸੀਂ ਗੱਲ ਦੱਸੀ ਹੈ, ਬਾਗੀ ਅਕਾਲੀਆਂ ਨੇ ਜਾਂ ਜਿਹੜਾ ਮਰਜ਼ੀ ਉਹਨਾਂ ਨੂੰ ਨਾਮ ਦੇ ਦਿਓ, ਜਦੋਂ ਉਹਨਾਂ ਨੇ ਜਾ ਕੇ ਉੱਥੇ ਕਬੂਲਨਾਮਾ ਦਿੱਤਾ ਕਿ ਸਾਡੇ ਕੋਲੋਂ ਇਹ ਗੁਨਾਹ ਹੋਏ ਹੈ, ਅਸੀਂ ਇਸ ਗੁਨਾਹ ਦੀ ਮਾਫੀ ਮੰਗਣਾ ਚਾਹੁੰਦੇ ਹਾਂ ਤੇ ਤੁਹਾਡੇ ਕੋਲ ਸਾਰਾ ਆਪਣੀ ਆਤਮਾ ਦੀ ਬੋਝ ਨੂੰ ਹਲਕਾ ਕਰਨ ਲਈ ਇਹ ਸਾਰਾ ਕੁਝ ਅਸੀਂ ਦੱਸ ਰਹੇ ਹਾਂ ਤੇ ਸਾਨੂੰ ਗੁਰਮਤਿ ਰਹੁ ਰੀਤਾਂ ਮੁਤਾਬਕ ਤਨਖਾਹ ਲਾਈ ਜਾਵੇ।
ਜੀ
ਇਸ ਤਰੀਕੇ ਦੀ ਗੱਲ ਜਦੋਂ ਉਹਨਾਂ ਨੇ ਕੀਤੀ ਤੇ ਜਥੇਦਾਰ ਸਾਹਿਬ ਨੂੰ ਮਜਬੂਰਨ ਦੂਸਰੇ ਪੱਖ ਨੂੰ ਵੀ ਬੁਲਾਉਣਾ ਹੀ ਪੈਣਾ ਸੀ ਤੇ ਉਹਨਾਂ ਨੇ Sukhbir badal ਨੂੰ ਵੀ ਹਦਾਇਤ ਕੀਤੀ ਕਿ ਉਹ 15 ਦਿਨ ਦੇ ਵਿੱਚ ਆਪਣਾ ਲਿਖਤੀ ਜਵਾਬ ਜੋ ਹੈ ਉਹ ਅਕਾਲ ਤਖਤ ਸਾਹਿਬ ਤੇ ਦੇਣ। ਤੇ Sukhbir ਬਾਦਲ ਨੇ ਬੰਦ ਲਿਫਾਫੇ ਦੇ ਵਿੱਚ ਆਪਣਾ ਜਿਹੜਾ ਜਵਾਬ ਹੈ ਉਹ ਉਹਨਾਂ ਨੂੰ ਦੇ ਦਿੱਤਾ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਲੜੀਵਾਰ ਇੱਕ ਮਤਲਬ ਘਟਨਾਕ੍ਰਮ ਜਿਹੜਾ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਉਹਦੇ ਵਿੱਚ ਆਪਾਂ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਆਈਜੀ ਪੁਲਿਸ ਸਾਬਕਾ ਜਿਹੜੇ ਹੈਗੇ ਆ ਰਣਵੀਰ ਖੱਟੜਾ, ਉਹ ਉੱਥੇ ਜਾ ਕੇ ਪੇਸ਼ ਹੁੰਦੇ ਆ ਅਕਾਲ ਤਖਤ ਸਾਹਿਬ ਤੇ, ਤੇ ਆਪਣੀ ਜਿਹੜੀ ਹੈ ਉਹ ਦੱਸਦੇ ਆ ਕਿ ਉਹਨਾਂ ਨੂੰ ਉਸ ਦੇ ਬਾਰੇ ਕੀ ਕੀ ਜਾਣਕਾਰੀ ਹੈ ਇਸ ਕੇਸ ਦੇ ਬਾਰੇ, ਕਿਸ ਤਰੀਕੇ ਦੇ ਨਾਲ ਉਹ ਜਦੋਂ ਮੁਲਜ਼ਮਾਂ ਨੂੰ ਫੜਨ ਜਾ ਰਹੇ ਸੀ ਤੇ ਰਾਹ ਦੇ ਵਿੱਚ ਹੀ ਉਹਨਾਂ ਨੂੰ ਹਦਾਇਤ ਦਿੱਤੀ ਗਈ ਕਿ ਨਹੀਂ ਫੜਨਾ ਤੇ ਵਾਪਸ ਆ ਜਾਓ ਤੁਸੀਂ। ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਜਥੇਦਾਰ ਸਾਹਿਬਾਨ ਨਾਲ ਕੀਤੀਆਂ ਤੇ ਮੀਡੀਆ ਦੇ ਵਿੱਚ ਵੀ ਆਈਆਂ। ਉਸ ਤੋਂ ਬਾਅਦ ਫਿਰ ਅਸੀਂ ਦੇਖਿਆ ਕਿ ਜਥੇਦਾਰ ਸਾਹਿਬ ਤੱਕ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਆ ਉਹ ਵੀ ਪਹੁੰਚਾਈ ਗਈ, ਸਪੈਸ਼ਲੀ ਇਸ ਕੰਟੈਕਸਟ ਦੇ ਵਿੱਚ ਕਿ ਐਮਐਸਜੀ ਫਿਲਮ ਚਲਾਉਣ ਨੂੰ 100 ਕਰੋੜ ਦਾ ਸੌਦਾ Sukhbir ਬਾਦਲ ਤੇ ਰਾਮ ਰਹੀਮ ਦੇ ਵਿੱਚ ਅਕਸ਼ੇ ਕੁਮਾਰ ਦੇ ਘਰ ਦੇ ਵਿੱਚ ਬਹਿ ਕੇ ਹੋਇਆ, ਉਸ ਕਮਿਸ਼ਨ ਦੇ ਵਿੱਚ ਜੋ ਰਿਪੋਰਟਾਂ ਹੈਗੀਆਂ। ਤੇ ਬਾਅਦ ਦੇ ਵਿੱਚ ਜਦੋਂ ਫਿਲਮ ਨਾ ਚੱਲੀ ਤੇ ਉਹ ਪੈਸੇ ਦਿੱਤੇ ਵੀ ਨਹੀਂ ਗਏ। ਕਾਫੀ ਉਹ ਲੰਬੀ ਡਿਟੇਲ ਹੈ ਉਹਦੇ ਵਿੱਚ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਜਸਟਿਸ ਜੋਰਾ ਸਿੰਘ ਵੀ ਉੱਥੇ ਪਹੁੰਚ ਜਾਂਦੇ ਆ ਤੇ ਜਸਟਿਸ ਜੋਰਾ ਸਿੰਘ ਜਿਹੜਾ ਉਹਨਾਂ ਦੀ ਕਮਿਸ਼ਨ ਦੀ ਜਿਹੜੀ ਰਿਪੋਰਟ ਸੀਗੀ, ਜਿਹੜੀ ਅਕਾਲੀ ਗਵਰਨਮੈਂਟ ਨੇ ਲੈਣ ਤੋਂ ਨਾ ਕਰਤੀ ਸੀ, ਤੇ ਉਹ ਆਪਣੀ ਰਿਪੋਰਟ ਉੱਥੇ ਸਬਮਿਟ ਕਰ ਆਉਂਦੇ ਆ। ਇਸ ਤੋਂ ਬਾਅਦ ਜਥੇਦਾਰ ਸਾਹਿਬ ਦੇ ਨੋਟਿਸ ਦੇ ਵਿੱਚ ਗਿਆਨੀ ਗੁਰਮੁਖ ਸਿੰਘ ਦੀ ਵੀਡੀਓਜ਼ ਵੀ ਲਿਆਈਆਂ ਜਾਂਦੀਆਂ ਤੇ ਗਿਆਨੀ ਇਕਬਾਲ ਸਿੰਘ ਜਿਹੜੇ ਉਸ ਵੇਲੇ ਪੰਜ ਸਿੰਘ ਸਾਹਿਬਾਨ 'ਚ ਬੈਠੇ ਸੀ, ਗਿਆਨੀ ਗੁਰਮੁਖ ਸਿੰਘ ਵੀ ਪੰਜ ਸਿੰਘ ਸਾਹਿਬਾਨ 'ਚ ਬੈਠੇ ਸੀ। ਗਿਆਨੀ ਇਕਬਾਲ ਸਿੰਘ ਦੇ ਉਹ ਬਿਆਨ ਜਿਹਦੇ ਵਿੱਚ ਉਹਨਾਂ ਨੇ ਇਹ ਕੀਤਾ ਕਿ ਤਸਲੀਮ ਕੀਤਾ ਕਿ ਅਕਾਲ ਤਖਤ ਸਾਹਿਬ ਦੇ ਕੰਪਿਊਟਰ ਦੇ ਵਿੱਚ ਹੀ ਮਾਫੀਨਾਮੇ ਦਾ ਸ਼ਬਦ ਜਿਹੜਾ ਉਹ ਜੋੜਿਆ ਗਿਆ। ਸੋ ਇਹ ਸਾਰੇ ਹਾਲਾਤਾਂ ਦੇ ਵਿੱਚੋਂ ਦੂਜੇ ਪਾਸੇ ਅਕਾਲੀ ਦਲ ਜਿਹੜਾ ਹੈਗਾ ਉਹ ਆਪਣੇ ਪੱਖ, ਮਤਲਬ ਬਾਦਲ ਦਲ ਜਿਹੜਾ ਆਪਣੇ ਪੱਖ ਰੱਖਦਾ ਆ ਰਿਹਾ ਹੈ। ਹੁਣ ਜਿਹੜੀ ਇੱਕ ਨਵੀਂ ਵੀਡੀਓ ਆਈ ਹੈ ਪ੍ਰਦੀਪ ਕਲੇਰ ਦੀ, ਸਭ ਤੋਂ ਪਹਿਲਾਂ ਉਹ ਇੱਕ ਨਿੱਜੀ ਮਤਲਬ ਉੱਘੇ ਪੱਤਰਕਾਰ ਨੇ ਉਸ ਦੀ ਇੰਟਰਵਿਊ ਕੀਤੀ, ਉੱਥੋਂ ਇਹ ਬਵਾਲ ਇੱਕਦਮ ਮਚਿਆ ਤੇ ਉਸ ਬੰਦੇ ਨੇ ਇਹ ਇਨਕਸ਼ਾਫ ਕੀਤੇ, ਉਹਦੀ ਅਰੈਸਟ ਹੋ ਚੁੱਕੀ ਹੈ। ਅਰੈਸਟ ਤੋਂ ਬਾਅਦ ਉਹ ਚੰਡੀਗੜ੍ਹ ਦੀ ਇੱਕ ਅਦਾਲਤ ਦੇ ਵਿੱਚ ਉਸਨੇ 164 ਦਾ ਬਿਆਨ ਵੀ ਦਿੱਤਾ ਇਸ ਸੰਬੰਧ ਦੇ ਵਿੱਚ, ਲੇਕਿਨ ਪ੍ਰੈਸ ਦੇ ਵਿੱਚ ਉਹ ਕੁਝ ਗੱਲਾਂ ਜ਼ਿਆਦਾ ਕਰ ਰਿਹਾ ਜਿਹੜੇ ਕਿ ਹੋ ਸਕਦਾ ਬਿਆਨ ਦੇ ਵਿੱਚ ਨਾ ਹੋਣ। ਉਸ ਨੇ ਇਹ ਇਨਕਸ਼ਾਫ ਕੀਤਾ ਕਿ Sukhbir ਬਾਦਲ ਡੇਰਾ ਮੁਖੀ ਨੂੰ ਮਿਲਣ ਦੇ ਲਈ 2012 ਦੇ ਵਿੱਚ ਡੇਰਾ sirsa ਸੌਦਾ ਆਏ, ਇਕੱਲੇ ਆਏ ਤੇ ਇੱਕ ਲੱਖੀ ਹੰਡਿਆਇਆ ਨਾਮ ਦਾ ਬੰਦਾ ਜਿਹੜਾ ਹੈ ਉਹ ਗੱਡੀ ਚਲਾ ਰਿਹਾ। ਗੱਡੀ ਦਾ ਉਹਨੇ ਮੇਕ ਵੀ ਦੱਸਤੀ ਕਿ ਸਵਿਫਟ ਮੇਕ ਦੀ ਗੱਡੀ ਸੀ ਮਾਰੂਤੀ ਵਾਲਿਆਂ ਦੀ, ਉਹਦੇ ਵਿੱਚ Sukhbir ਬਾਦਲ ਆਏ ਤੇ ਉਹਨਾਂ ਨੇ ਹਰਸਿਮਰਤ ਕੌਰ ਲਈ ਵੋਟਾਂ ਮੰਗੀਆਂ ਬਾਬੇ ਦੇ ਨਾਲ ਮੁਲਾਕਾਤ ਕਰਕੇ। ਉਸ ਤੋਂ ਬਾਅਦ ਉਹਨੇ ਦੋ ਮੁਲਾਕਾਤਾਂ ਦਾ ਹੋਰ ਜ਼ਿਕਰ ਕੀਤਾ 2017 ਦੇ ਵਿੱਚ। ਇੱਕ ਮੁਲਾਕਾਤ ਦਾ ਜ਼ਿਕਰ ਉਹ ਕਰਦਾ ਹੈ ਕਿ ਬਈ Sukhbir ਬਾਦਲ ਦਿੱਲੀ ਦੇ ਵਿੱਚ ਗ੍ਰੇਟਰ ਕੈਲਾਸ਼ ਰਾਮ ਬਾਬੇ ਦੀ ਜਿਹੜੀ ਕੋਠੀ ਹੈ, ਨਿੱਜੀ ਕੋਠੀ ਵੱਡੀ ਆਲੀਸ਼ਾਨ, ਉਹਦੇ ਵਿੱਚ ਉਹਨੂੰ ਮਿਲਣ ਆਏ, ਉਸ ਵੇਲੇ ਵੀ ਉਹ ਉੱਥੇ ਹਾਜ਼ਰ ਸੀ।
ਬਾਬੇ ਦੀ ਰਿਹਾਇਸ਼ ਤੇ।
ਤੇ ਤੀਸਰਾ ਜ਼ਿਕਰ ਉਹ ਕਰਦਾ ਹੈ ਕਿ ਜੈਪੁਰ ਦੇ ਇੱਕ ਕਿਸੇ ਫਾਰਮ ਹਾਊਸ ਦੇ ਵਿੱਚ ਜੋ ਕਿ ਬਾਬੇ ਦਾ ਉੱਥੇ ਜਾਇਦਾਦ ਹੈਗੀ ਹੈ, ਉੱਥੇ ਵੀ Sukhbir ਬਾਦਲ ਮਿਲਣ ਆਏ। ਔਰ ਉਹ ਇਹ ਵੀ ਕਹਿੰਦਾ ਕਿ Sukhbir ਬਾਦਲ ਉੱਥੇ 5 ਸਟਾਰ ਹੋਟਲ 'ਚ ਠਹਿਰੇ ਹੋਏ ਸੀ, ਉਸ ਹੋਟਲ ਦੇ ਵਿੱਚੋਂ ਉਹ ਆਏ। ਸੋ ਕਾਫੀ ਡਿਟੇਲ ਦੇ ਵਿੱਚ ਉਹ ਗੱਲਾਂ ਕਰਦਾ ਹੈ। ਉਸ ਤੋਂ ਬਾਅਦ ਫਿਰ ਉਹ ਚਿੱਠੀ ਦੀ ਗੱਲ ਵੀ ਕਰਦਾ ਹੈ।
ਜਿਹੜਾ ਇਹ ਪ੍ਰਦੀਪ ਕਲੇਰ ਹੈਗਾ, ਉਹ ਕਹਿੰਦਾ ਮੈਂ Sukhbir Badal ਨੂੰ 12 ਸਫਦਰਜੰਗ ਰੋਡ ਦੇ ਉੱਪਰ ਜਾ ਕੇ ਮਿਲਿਆ ਤੇ ਉਹਨਾਂ ਨੂੰ ਗੱਲ ਕੀਤੀ ਕਿ ਵੀ MSG film ਨੂੰ ਚਲਾਉਣ ਲਈ ਜਿਹੜੀਆਂ ਰੁਕਾਵਟਾਂ ਆ ਰਹੀਆਂ ਉਹਨੂੰ ਦੂਰ ਕੀਤਾ ਜਾਏ, ਤੇ Sukhbir Badal ਨੇ ਉਸ ਨੂੰ ਕਿਹਾ ਕਿ ਆਪਣੇ ਬਾਬੇ ਤੋਂ ਚਿੱਠੀ ਲੈ ਕੇ ਆਓ। ਤੇ ਉੱਥੇ ਫਿਰ ਉਹ ਇਹ ਵੀ ਕਹਿੰਦਾ ਕਿ Sukhbir Badal ਨੇ ਆਪਣੀ ਹਿੱਕ ਥਾਪੜ ਕੇ ਕਿਹਾ ਕਿ ਤੁਹਾਡੇ ਸਿਸਟਮ ਦਾ ਬਾਬਾ ਉਹ ਹੈ ਤੇ ਇੱਧਰਲੇ ਸਿਸਟਮ ਦੇ ਸਿੱਖਾਂ ਦੇ ਸਿਸਟਮ ਦਾ ਬਾਬਾ ਮੈਂ ਹਾਂ, ਜੋ ਮੈਂ ਕਰ ਦਾਂਗਾ ਉਹ ਫਾਈਨਲ ਹੋਏਗਾ। ਇੱਦਾਂ ਦੀਆਂ ਗੱਲਾਂ ਪ੍ਰਦੀਪ ਕਲੇਰ ਜਿਹੜੀ ਆ ਉਸ ਇੰਟਰਵਿਊ 'ਚ ਕਰ ਰਿਹਾ। ਫਿਰ ਉਹ ਕਹਿੰਦਾ ਮੈਂ ਬੰਬੇ ਗਿਆ, ਬੰਬੇ ਰਾਮ ਰਹੀਮ ਨੂੰ ਮਿਲਿਆ, ਉੱਥੇ ਉਹ ਆਪਣਾ ਜਿਹੜਾ ਮਾਫੀਨਾਮਾ ਸੀ ਉਸ ਤੇ ਦਸਤਖਤ ਨਹੀਂ ਸੀ ਕਰ ਰਿਹਾ। ਮਾਫੀਨਾਮੇ ਤੋਂ ਫਿਰ ਉਸਨੇ ਉਸ ਨੂੰ ਸਪਸ਼ਟੀਕਰਨ ਬਣਾ ਦਿੱਤਾ ਕਿ ਬਈ ਸਾਡਾ ਸਪਸ਼ਟੀਕਰਨ ਹੋਏਗਾ ਕਿ ਬਈ ਅਸੀਂ ਤਾਂ ਕੁਝ ਮੈਂ ਤਾਂ ਕੋਈ ਸਵਾਂਗ ਰਚਾਇਆ ਹੀ ਨਹੀਂ। ਇਸ ਤਰੀਕੇ ਦੀਆਂ ਗੱਲਾਂ ਉਹਨੇ ਕੀਤੀਆਂ ਤੇ ਹਿੰਦੀ ਦੇ ਵਿੱਚ ਲਿਖ ਕੇ ਉਸਨੇ ਉਹ ਸਪਸ਼ਟੀਕਰਨ ਦਿੱਤਾ ਤੇ ਬੜੀ ਮੁਸ਼ਕਲ ਦੇ ਨਾਲ ਹਨੀਪ੍ਰੀਤ ਨੇ ਉਹਦੇ ਕੋਲੋਂ, ਬਾਬੇ ਕੋਲੋਂ ਦਸਤਖਤ ਕਰਵਾਏ, ਉਸ ਤੇ ਪ੍ਰੈਸ਼ਰ ਪਾ ਕੇ ਕਿ ਬਈ 200 300 ਕਰੋੜ ਦਾ ਮਾਮਲਾ, ਫਿਲਮ ਜੇ punjab 'ਚ ਚੱਲ ਜਾਂਦੀ ਹੈ ਤੇ ਸਾਡੀ ਜਿਹੜੀ ਇਨਕਮ ਹੈ ਉਹ ਵੱਧ ਜਾਏਗੀ, ਤਾਂ ਉਸਨੇ ਦਸਤਖਤ ਕੀਤੇ।
ਪਰ ਅਮਰਿੰਦਰ ਜੀ, ਤੁਸੀਂ ਉਹਦੀ ਜਿਹੜੀ ਜੋ ਵੀ ਉਹਦੀ ਮੀਡੀਆ ਨੂੰ ਇੰਟਰਵਿਊ ਉਹਦੇ ਤੇ ਕਮੈਂਟ ਕਰ ਰਹੇ ਹੋ, ਬੋਲ ਰਹੇ ਹੋ, ਪਰ ਅਕਾਲੀ ਦਲ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਆਪਣਾ ਉਹਨਾਂ 'ਚ ਬਲਵਿੰਦਰ ਸਿੰਘ ਭੂੰਦੜ ਹੈ, ਮਹੇਸ਼ਇੰਦਰ ਗਰੇਵਾਲ ਹੈ, ਕੁਝ ਹੋਰ ਅਕਾਲੀ ਆਗੂ ਹੈ, ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਾਲੇ ਡਿਨਾਈ ਕੀਤਾ, ਡਿਨਾਈ ਤਾਂ ਕੀਤਾ ਹੀ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਦੋਸ਼ੀ ਜਿਹੜਾ ਆਪ ਹੀ ਦੋਸ਼ੀ ਹੈ, ਉਹਨੂੰ ਕਹਿੰਦੇ ਹੀਰੋ ਬਣਾਇਆ ਜਾ ਰਿਹਾ।
ਉਹ ਉਹਨਾਂ ਦਾ ਪੱਖ ਹੋਏਗਾ, ਲੇਕਿਨ ਮੈਂ ਤੁਹਾਨੂੰ ਇਹਦੀ ਗੱਲ ਕਰ ਰਿਹਾ। ਫਿਰ ਉਹ ਕਹਿੰਦਾ ਕਿ ਮੈਂ ਉਹ ਚਿੱਠੀ ਲੈ ਕੇ, ਉਹ ਖੁਦ ਕਹਿੰਦਾ ਕਿ ਅਰਸ਼ਦੀਪ ਕਲੇਰ ਤੇ ਮੈਂ ਅਰਸ਼ਦੀਪ ਧੂਰੀ ਤੇ ਇਹ ਪ੍ਰਦੀਪ ਕਲੇਰ, ਇਹ ਦੋਨੋਂ ਚਿੱਠੀ ਲੈ ਕੇ ਕਿਸ ਤਰੀਕੇ ਦੇ ਨਾਲ ਬੰਬੇ ਤੋਂ ਚੰਡੀਗੜ੍ਹ ਆਉਂਦੇ ਆ, Sukhbir Badal ਨੂੰ ਕੋਠੀ 'ਚ ਮਿਲਦੇ ਆ। ਉੱਥੇ ਉਸ ਨੂੰ ਉਹ ਕਹਿੰਦਾ ਮੇਰੇ ਸਾਹਮਣੇ ਆਪਣਾ ਦਲਜੀਤ ਚੀਮੇ ਨੂੰ ਬੁਲਾਇਆ ਗਿਆ ਤੇ ਦਲਜੀਤ ਚੀਮੇ ਨੇ ਅੱਗੇ ਟੈਲੀਫੋਨ ਤੇ ਗੱਲਾਂ ਕੀਤੀਆਂ। ਉਹ ਕਹਿੰਦੇ ਚਿੱਠੀ ਹਿੰਦੀ 'ਚ ਹੈ, ਇਸ ਦਾ ਪੰਜਾਬੀ ਟਰਾਂਸਲੇਸ਼ਨ ਕੀਤਾ ਜਾਏ। ਤੇ ਫਿਰ ਕਹਿੰਦਾ ਮੁੱਦਾ ਇਹ ਉੱਠਿਆ ਕਿ ਇਹਦੇ ਵਿੱਚ ਮਾਫੀਨਾਮੇ ਦਾ ਸ਼ਬਦ ਨਹੀਂ ਹੈ, ਤੇ ਉੱਥੇ ਹੀ ਬਹਿ ਕੇ ਪੈਨ ਦੇ ਨਾਲ ਮਾਫੀਨਾਮਾ ਲਿਖਿਆ ਗਿਆ। ਉਹਦੇ ਵਿੱਚ ਜਿਹੜੀ ਕਹਿੰਦਾ ਥੋੜੀ ਜਿਹੀ ਜਗ੍ਹਾ ਬਚੀ ਹੋਈ ਸੀ ਬਾਬੇ ਦੇ ਦਸਤਖਤਾਂ ਦੇ ਵਿੱਚ ਔਰ ਚਿੱਠੀ ਦੇ ਮਜ਼ਮੂਨ ਦੇ ਵਿੱਚ, ਉਹਦੇ ਵਿੱਚ ਐਡ ਕੀਤਾ ਗਿਆ।
ਜੀ ਜੀ
ਸੋ ਇਸ ਤਰੀਕੇ ਦੀਆਂ ਗੱਲਾਂ, ਉਹ ਤਾਂ ਇਹ ਵੀ ਕਲੇਮ ਕਰਦਾ ਚਿੱਠੀ ਕਢਾ ਕੇ ਤੁਸੀਂ ਦੇਖ ਲਓ, ਜਿੱਥੇ ਵੀ ਚਿੱਠੀ ਹੋਏਗੀ ਉਹ ਤੁਹਾਨੂੰ ਅਲੱਗ ਲਿਖਿਆ ਦਿਖ ਜਾਏਗਾ।
ਜੀ ਅਮਰਿੰਦਰ ਜੀ, ਅਹਿਮ ਅਹਿਮ ਇਸ਼ੂ ਹੈ, ਇਸ ਮੁੱਦੇ ਤੇ ਵਾਪਸ ਆਉਣਾ। ਡਾਕਟਰ ਬੈਰਾਗੀ ਸਾਡੇ ਨਾਲ ਬਣੇ। ਡਾਕਟਰ ਬੈਰਾਗੀ, ਤੁਸੀਂ ਪੰਥਕ ਮੁੱਦਿਆਂ ਦੀ ਮੁਹਾਰਤ ਤਾਂ ਰੱਖਦੇ ਹੀ ਰੱਖਦੇ ਹੋ, ਮੈਂ ਕਹਾਂ ਕਿ ਇੱਕ ਸਾਇੰਟੀਫਿਕ ਤਰੀਕੇ ਨਾਲ ਕਾਨੂੰਨੀ ਨਜ਼ਰੀਏ ਤੋਂ ਵੀ ਤੁਹਾਡਾ ਆਪਣਾ ਗੱਲ ਕਹਿਣ ਦਾ ਇੱਕ ਅੰਦਾਜ਼ਾ, ਜੋ ਵੱਡਾ ਇਸ਼ੂ ਹੈ ਪੰਥ ਦੇ ਲਈ, ਵੱਡਾ ਵਰਤਾਰਾ, ਇੱਕ ਪਾਸੇ ਅਕਾਲੀ ਦਲ ਟੋਟਲੀ ਡਿਨਾਈ ਕਰ ਰਿਹਾ, ਦੂਜੇ ਪਾਸੇ ਉਸ ਵੇਲੇ ਸਾਰਾ ਕੁਝ ਸਾਹਮਣੇ ਆਇਆ ਜਦੋਂ Sukhbir Badal ਨੇ ਹੁਣ ਆਪਣਾ ਸਪਸ਼ਟੀਕਰਨ ਦਿੱਤਾ। ਕਿਵੇਂ ਦੇਖਦੇ ਹੋ ਕਿ ਚੰਗਾ ਘਮਸਾਨ ਜਿਹੜਾ ਪੰਥਕ ਹਲਕਿਆਂ 'ਚ ਮੁੱਦਿਆਂ ਤੇ ਪਿਆ ਵਾ? ਡਾਕਟਰ ਬੈਰਾਗੀ।
ਹਾਂ ਬਿਲਕੁਲ ਸਿੱਧੂ ਸਾਹਿਬ, ਜਿਹੜੀ ਆ ਰੀਸੈਂਟ ਇੰਟਰਵਿਊ ਵਾਇਰਲ ਹੋਈ ਆ, ਉਹਦੇ ਨਾਲ ਕਾਫੀ ਪੰਥਕ ਹਲਕੇ ਐਵੇਂ ਤਿਲਮਿਲਾਏ ਫਿਰਦੇ ਆ ਜਿਵੇਂ ਨਾ ਪਤਾ ਨਹੀਂ ਕੀ ਅਣਹੋਣੀ ਹੋਣ ਜਾ ਰਹੀ ਆ ਜਾਂ ਅਣਹੋਣੀ ਹੋ ਗਈ ਆ। ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ, ਜਦੋਂ 2012 ਦੀ ਸਰਕਾਰ ਬਣੀ ਆ ਜਾਂ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਮਿਲਣਾ ਮਿਲਾਉਣਾ, ਇੱਕ ਦੂਜੇ ਦੇ ਘਰੇ ਜਾਣਾ, ਥਾਂ ਤੇ ਜਾਣਾ ਇੱਕ ਨਾਰਮਲ ਜਿਹਾ ਵਰਤਾਰਾ ਸੀਗਾ। ਸ਼੍ਰੋਮਣੀ ਅਕਾਲੀ ਦਲ ਵਿੱਚ ਕੋਈ ਦੋ ਰਾਏ ਨਹੀਂ ਗੀ, ਜਾਂ ਹਰੇਕ ਪੋਲੀਟੀਕਲ ਪਾਰਟੀ ਵੋਟਾਂ ਨੂੰ ਲੈਣ ਲਈ ਕਿਸੇ ਵੀ ਡੇਰਿਆਂ ਦੇ ਉੱਤੇ ਜਾਂਦੀ ਹੈ, ਡੇਰਿਆਂ ਨੂੰ ਮਿਲਦੀ ਆ। ਤੇ ਮਾਫੀਨਾਮਾ ਸ਼ਬਦ ਜੋੜਿਆ, ਬਾਅਦ ਚ ਜੋੜਿਆ, ਜਾਂ SukhbirSingh badal ਨੇ ਕਿਹਾ ਵੀ ਮੈਂ ਇੱਧਰ ਸਿੱਖਾਂ ਦਾ ਬਾਬਾ, ਇਹਦੇ ਵਿੱਚ ਵੀ ਆਪਾਂ ਪ੍ਰਜ਼ਿਊਮ ਕਰ ਸਕਦੇ ਹਾਂ ਉਸ ਵੇਲੇ ਦੇ ਹਾਲਾਤਾਂ ਨੂੰ ਤੇ ਘਟਨਾਵਾਂ ਨੂੰ ਜੇ ਆਪਾਂ ਮੱਦੇਨਜ਼ਰ ਰੱਖੀਏ ਵੀ ਇਹੋ ਜਿਹਾ ਕੋਈ ਸਾਰਾ ਕੋਈ ਸੁਭਾਵਿਕ ਜਿਹਾ ਜਾਪਦਾ ਵਾ ਵੀ ਹੋ ਸਕਦਾ ਵਾ ਵੀ ਇਹ ਸਾਰੀਆਂ ਗੱਲਾਂ ਹੋਣ। SukhbirSingh badal ਅਕਸਰ ਹੀ ਰਾਮ ਰਹੀਮ ਨੂੰ ਮਿਲਦੇ ਵੀ ਸੀਗੇ, ਮਿਲਦੇ ਹੋਣਗੇ ਵੀ, ਕਿਉਂਕਿ ਵੋਟਾਂ ਤੇ ਜਦੋਂ ਗੱਲ ਆ ਜਾਂਦੀ ਡੇਰਾ ਪ੍ਰੇਮੀਆਂ ਦਾ ਇੱਕ ਚੰਗਾ ਵੋਟ ਬੈਂਕ punjab ਦੇ ਵਿੱਚ ਹੈਗਾ, ਇਹਦੇ ਵਿੱਚੋਂ ਆਪਾਂ ਡਿਨਾਈ ਨਹੀਂ ਕਰ ਸਕਦੇ। ਹਾਂ, ਹੁਣ ਸਮਾਂ ਬਦਲਿਆ ਹੋਇਆ, ਸਾਰੇ ਘਟਨਾਕ੍ਰਮ ਬਦਲੇ ਹੋਏ ਆ। ਹੁਣ ਜਿਹੜੇ ਗੁਰਮਰਿਆਦਾ ਦੀਆਂ ਗੱਲਾਂ ਜਾਂ ਜਿਹੜਾ ਡਿਟੀਰੀਓਰੇਟ ਹੋ ਚੁੱਕਿਆ ਸੀ ਸਿੱਖੀ ਸੰਪਰਦਾਇ ਦਾ ਵਿੱਚ ਜਿੰਨੀਆਂ ਵੀ ਵੈਲਿਊ ਸੀਗੀਆਂ, ਉਹਨਾਂ ਨੂੰ ਲੈ ਕੇ ਜਦੋਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਮੂਹਰੇ ਸਾਰਿਆਂ ਦਾ ਹੀ ਲੇਖਾ ਜੋਖਾ ਪਿਆ ਵਾ, ਚਾਹੇ ਤਾਂ ਉਹ Sukhbir badal ਦੀ ਸ਼ਿਕਾਇਤ ਕਰਨ ਵਾਲਿਆਂ ਦਾ ਹੋਵੇ, ਚਾਹੇ SukhbirSingh badal ਦੀ ਚਿੱਠੀ ਹੋਵੇ, ਜਦੋਂ ਉਸ ਤੇ ਫੈਸਲਾ ਹੈਗਾ ਤੇ ਜੇ ਇਹੋ ਜਿਹੀ ਕੋਈ ਚੀਜ਼ ਆਉਂਦੀ ਆ ਮੂਹਰੇ ਵੀ ਕਦੋਂ ਕੀ ਹੋਇਆ, ਇਹਦਾ ਇੱਕ ਪੋਲੀਟੀਕਲ ਹਲਕਿਆਂ ਦੇ ਵਿੱਚ ਜ਼ਰੂਰ ਚਰਚਾ ਹੋਣੀ ਜਾਂ ਗੱਲਬਾਤ ਹੋਣੀ ਸੁਭਾਵਿਕ ਬਣ ਜਾਂਦੀ ਹੈ। ਪਰ ਕਾਨੂੰਨੀ ਨਜ਼ਰੀਏ ਤੇ ਮੈਂ ਮਹਿਸੂਸ ਕਰਦਾ ਜਿੱਥੇ 164 ਦੇ ਬਿਆਨ ਉਹ ਸ਼ਖਸ ਨੇ ਜਿਹੜੇ ਵੀ ਪ੍ਰਦੀਪ ਕੁਮਾਰ ਆ ਉਹਨੇ ਜੇ ਰਿਕਾਰਡ ਕਰਾਤੇ ਆ, ਤਾਂ ਮੈਨੂੰ ਲੱਗਦਾ ਕਾਨੂੰਨੀ ਨਜ਼ਰੀਏ ਤੇ ਇਹਨਾਂ ਚੀਜ਼ਾਂ ਦਾ ਕਦੋਂ ਕਿੱਥੇ ਕੀ ਆ ਕੋਈ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਉਸ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਲਰੇਡੀ ਮਸਲਾ ਅੰਡਰ ਟਰਾਇਲ ਹੈਗਾ ਵਾ, ਸਬ ਜੁਡਿਸ ਹੈਗਾ ਵਾ। ਹਾਂ, ਹੁਣ ਆਪਣੇ ਸਾਹਿਬਾਨ ਜਿਹੜੇ ਹੈਗੇ ਆਪਣੇ ਅਕਾਲ ਤਖਤ ਸਾਹਿਬ ਦੇ, ਉਹ ਇਸ ਚੀਜ਼ ਨੂੰ ਕਿੰਨਾ ਕੁ ਲੈਂਦੇ ਆ ਕਿੰਨਾ ਕੁ ਨਹੀਂ ਲੈਂਦੇ, ਉਹ ਕੰਟਰਾਡਿਕਸ਼ਨ ਨਾਲ ਦੇਖਦੇ ਆ ਵੀ ਜਿਹੜੀ SukhbirSingh badal ਨੇ ਮਾਫੀ ਮੰਗੀ ਆ। ਪਰ ਇਹ ਇੱਕ ਹੈ ਜਦੋਂ ਵੱਡੇ ਵੱਡੇ ਕਲੇਮ ਕੋਈ ਇਹੋ ਜਿਹੀ ਸੰਪਰਦਾਇ ਦਾ ਜਾਂ SGPC ਦੇ ਜਿਹੜੇ ਗੁਰਸਿੱਖ ਬੰਦਿਆਂ ਵੱਲੋਂ ਕਲੇਮ ਕੀਤਾ ਜਾਣਾ ਵੀ ਉਹਨਾਂ ਦਾ ਬਾਬਾ ਮੈਂ ਆ, ਇਹੋ ਜਿਹੀਆਂ ਗੱਲਾਂ ਆਮ ਵੋਟਰਾਂ ਨੂੰ ਜ਼ਰੂਰ ਪਿੰਚ ਕਰਦੀਆਂ, ਸੁਭਾਵਿਕ ਹੋ ਜਾਂਦਾ ਜਿੱਥੇ ਅਕਾਲੀ ਦਲ badal ਇੱਕ।
ਜੀ। ਡਾਕਟਰ ਬਾਗੀ, ਆਮ ਸੌਰੀ ਮੈਂ ਟੋਕਣ ਲੱਗਿਆ। ਡਾਕਟਰ ਬਾਗੀ, ਪੋਲੀਟੀਕਲ ਮਾਮਲੇ ਦੇ ਉੱਤੇ ਵੀ ਮੈਂ ਸਵਾਲ ਇਸ ਮਾਮਲੇ ਨੂੰ ਜੋੜ ਕੇ ਲੈਣਾ ਚਾਹੁੰਦਾ। ਜਦੋਂ ਆਪਾਂ ਗੱਲ ਕਰ ਰਹੇ ਹਾਂ ਬਲਵਿੰਦਰ ਭੂੰਦੜ ਦੀ, ਮਹੇਸ਼ਇੰਦਰ ਗਰੇਵਾਲ, ਕੁਝ ਹੋਰ ਅਕਾਲੀ ਆਗੂਆਂ ਨੇ ਜਿਨ੍ਹਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਦਾਅਵਾ ਕੀਤਾ ਕਿ ਜੀ ਸਾਰਾ ਕੁਝ ਆਪ ਵਾਲੇ ਤੇ ਭਾਜਪਾ ਵਾਲੇ ਮਿਲ ਕੇ ਕਰਵਾ ਰਿਹਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ, ਇਸੇ ਲਈ ਇਹਨਾਂ ਨੇ ਜਿਹੜਾ ਸ਼ਿੰਗਾਰਿਆ ਕਲੇਰ ਨੂੰ।
ਨਹੀਂ, ਮੈਨੂੰ ਲੱਗਦਾ ਜੀ ਦੇਖੋ, ਭੂੰਦੜ ਸਾਹਿਬ ਕਾਫੀ ਸੀਨੀਅਰ ਤੇ ਕੱਦਾਵਰ ਨੇਤਾ ਨੇ ਉਸ ਖੇਮੇ ਦੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਈ ਵਾਰੀ ਰਾਏ ਸਾਹਿਬ, ਪਰ ਜਿਹੋ ਜਿਹਾ ਮਾਹੌਲ ਜਾਂ ਜਿਹੋ ਜਿਹੇ ਹਾਲਾਤ ਹੁਣ ਬਣੇ ਹੋਏ ਆ, ਮੈਨੂੰ ਲੱਗਦਾ ਤੁਸੀਂ ਡਿਫੈਂਸਿਵ ਨਹੀਂ ਤੁਹਾਨੂੰ ਹੋਣਾ ਚਾਹੀਦਾ। ਤੁਸੀਂ ਬਚਾਅ ਦੇ ਲਈ ਕਿਸੇ ਹੋਰ ਦੂਜੀ ਧਿਰ ਤੇ ਐਲੀਗੇਸ਼ਨ ਨਹੀਂ ਲਾਉਣੇ ਚਾਹੀਦੇ, ਬਸ਼ਰਤੇ ਉਹ ਪੋਲੀਟੀਕਲੀ ਗੱਲਬਾਤ ਜਾਂ ਐਲੀਗੇਸ਼ਨ ਕਿਉਂ ਨਾ ਹੋਣ, ਕਿਉਂਕਿ ਜਦੋਂ ਤੁਹਾਡਾ ਜਿਹੜਾ ਪੂਰਾ ਜਿਹੜਾ ਮੁੱਦਾ ਹੈਗਾ ਵਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਨਮੁਖ ਹੋਵੇ, ਉਹਨਾਂ ਦੇ ਵਿਚਾਰ ਅਧੀਨ ਹੋਵੇ, ਤੁਸੀਂ ਮਾਫੀਨਾਮਾ ਦਿੱਤਾ ਹੋਵੇ ਜਾਂ ਤੁਸੀਂ ਬੰਦ ਲੈਟਰ ਦੇ ਵਿੱਚ ਆਪਦੀ ਐਕਸਪਲੇਨੇਸ਼ਨ ਦਿੱਤੀ ਹੋਵੇ, ਤਾਂ ਉਹ ਜਿੱਥੇ ਤੁਸੀਂ ਇੱਕ ਤੁਹਾਡੇ ਹੀ ਦੋਸਤਾਂ ਨੇ, ਮਿੱਤਰਾਂ ਨੇ, ਜਿਨ੍ਹਾਂ ਨੇ ਪਹਿਲਾਂ ਸੱਤਾ ਨੂੰ ਇੰਜੋਏ ਕੀਤਾ ਵਾ, ਉਹਨਾਂ ਨੇ ਆਪਦੇ ਲਈ ਪਾਰਡਨ ਮੰਗੀ ਹੋਵੇ, ਉਹਨਾਂ ਨੇ ਆਪਦੇ ਲਈ ਸਜ਼ਾ ਮੰਗੀ ਹੋਵੇ। ਮੈਨੂੰ ਲੱਗਦਾ ਇਹੋ ਜਿਹੀਆਂ ਗੱਲਾਂ ਕਰਨੀਆਂ ਜਾਂ ਪੋਲੀਟੀਕਲੀ ਸ਼ੋਭਾ ਨਹੀਂ ਦਿੰਦੀਆਂ। ਜੇ ਅਸੀਂ ਨਿਮਾਣੇ ਸਿੱਖ ਵਾਂਗੂ ਅਕਾਲ ਤਖਤ ਮੂਹਰੇ ਪੇਸ਼ ਹੋ ਚੁੱਕੇ ਆ, ਤਾਂ ਜਿਹੜਾ ਵੀ ਕੁਝ ਕਹੀ ਜਾਂਦਾ ਉਹਨੂੰ ਕਹੀ ਜਾਣ ਤੋਂ, ਫੈਸਲਾ ਸਿੰਘ ਸਾਹਿਬਾਨਾਂ ਦਾ ਵਾ, ਜਿਹੋ ਜਿਹਾ ਉਹ ਦੇਣਗੇ ਉਹੋ ਜਿਹੀ ਸਜ਼ਾ ਭੁਗਤਣ ਨੂੰ ਤਿਆਰ ਰਹਿਣ। ਤੇ ਮੈਨੂੰ ਲੱਗਦਾ ਭੂੰਦੜ ਸਾਹਿਬ ਜਾਂ ਜਿਹੜੇ ਵੀ ਅੱਜ ਪਤਵੰਤੇ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ, ਉਹਨਾਂ ਨੂੰ ਪੋਲੀਟੀਕਲ ਜ਼ਿਆਦਾ ਇਸ ਇਸ਼ੂ ਨੂੰ ਬਣਾ ਰਹੇ ਆ। ਹਾਲਾਂਕਿ ਇਹਨਾਂ ਨੂੰ ਸੋਚਣਾ ਇਹ ਚਾਹੀਦਾ ਵੀ ਅਕਾਲ ਤਖਤ ਦੇ ਜਦੋਂ ਸਿੰਘ ਸਾਹਿਬਾਨਾਂ ਦੇ ਸਨਮੁਖ ਮੁੱਦਾ ਹੋਵੇ ਤਾਂ ਉਦੋਂ ਕਿਸੇ ਤੇ ਦੋਸ਼ ਲਾਉਣੇ ਨਹੀਂ ਵਾਜਬ ਜਾਪਦੇ, ਕਿਉਂਕਿ ਤੁਸੀਂ ਉੱਥੇ ਪਹਿਲਾਂ ਹੀ ਐਕਸਪਲੇਨੇਸ਼ਨ ਆਪਦੀ ਦੇ ਚੁੱਕੇ ਹੋ ਤੇ ਮਾਫੀ ਲਈ ਨਾਮੀ ਲਈ ਪਹੁੰਚ ਚੁੱਕੇ ਹੋ।
ਜੀ ਅਮਰਿੰਦਰ, ਜਿੱਦਾਂ ਡਾਕਟਰ ਬੈਰਾਗੀ ਦਾ ਕਹਿਣਾ ਹੈ ਕਿ ਵੀ ਡਿਫੈਂਸ ਦੇ ਵਿੱਚ ਅਕਾਲੀ ਦਲ ਦੇ ਲੀਡਰਸ਼ਿਪ ਜਿਹੜੀ ਗੱਲ ਕਰ ਰਹੀ ਹੈ, ਕਿਉਂਕਿ ਬਾਰ-ਬਾਰ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਦੀਪ ਕਲੇਰ ਹੈ, ਇੱਕ ਦੋਸ਼ੀ ਨੂੰ ਸ਼ਿੰਗਾਰਿਆ ਜਾ ਰਿਹਾ, ਫਿਰ ਆਪ ਦੀ ਗੱਲ ਕਰ ਰਿਹਾ, ਭਾਜਪਾ ਦੀ ਗੱਲ ਕਰ ਰਿਹਾ। ਕੀ ਕਿ ਜਿੱਦਾਂ ਡਾਕਟਰ ਬੈਰਾਗੀ ਦਾ ਕਹਿਣਾ ਕਿ ਦੂਜੀਆਂ ਧਿਰਾਂ ਦੇ ਸਿਰ ਸਿਰ ਤੇ ਭਾਂਡਾ ਭੰਨਣ ਦੇ ਨਾਲ ਜਿਹੜੇ ਦੋਸ਼ ਅਕਾਲੀ ਦਲ ਦੀ ਲੀਡਰਸ਼ਿਪ ਤੇ ਲੱਗ ਰਹੇ ਹੈ, ਉਹਦੇ ਤੋਂ ਮੁਕਤੀ ਪਾਈ ਜਾ ਸਕਦੀ ਹੈ?
ਦੇਖੋ ਸਿੱਧੂ ਸਾਹਿਬ, ਬਿਲਕੁਲ ਜਿਹੜਾ ਵਿਊ ਪੁਆਇੰਟ ਵੈਰਾਗੀ ਜੀ ਨੇ ਗੱਲ ਕੀਤੀ ਆ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਬਿਲਕੁਲ ਸਹੀ ਇਸ਼ੂ ਦੇ ਉੱਪਰ ਉਹ ਗੱਲ ਕਰ ਰਹੇ ਹੈ ਕਿ ਵੀ ਜਦੋਂ ਇੱਕ ਮਸਲਾ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਉੱਪਰ ਹੈਗਾ ਤੇ ਉਹਦੇ ਵਿੱਚ ਅਕਾਲੀ ਦਲ ਨੂੰ ਤਾਂ ਮੈਂ ਸਮਝਦਾ ਕਿ ਰਿਐਕਟ ਕਰਨਾ ਹੀ ਨਹੀਂ ਸੀ ਚਾਹੀਦਾ, ਕਿਉਂਕਿ ਕਲੇਰ ਇੱਕ ਵਿਰੋਧੀ ਧਿਰ ਦਾ, ਆਪਾਂ ਸਮਝ ਸਕਦੇ ਹਾਂ ਕਿ ਵੀ ਅਕਾਲੀ ਦਲ ਦਾ ਵਿਰੋਧੀ ਧਿਰ ਦੇ ਵਿੱਚ ਸ਼ਾਮਲ ਹੈ, ਵਿਰੋਧੀ ਧਿਰ ਦਾ ਵੱਡਾ ਉਹ ਨੁਮਾਇੰਦਾ ਰਿਹਾ, ਉਹਨਾਂ ਦਾ ਪੋਲੀਟੀਕਲ ਹੈੱਡ ਰਿਹਾ।
ਆਪ ਉਸ ਲਿਸਟ 'ਚ ਸ਼ਾਮਲ ਹੈ ਦੋਸ਼ੀਆਂ ਵਾਲੀ 'ਚ।
ਬਾਬੇ ਦੀ ਉਹ ਮੀਟਿੰਗਸ ਪੋਲੀਟੀਕਲ ਪਾਰਟੀਆਂ ਨਾਲ ਕਰਵਾਉਣ ਦੇ ਜ਼ਿੰਮੇਵਾਰੀ ਉਹਦੇ ਤੇ ਹੁੰਦੀ ਸੀ ਤੇ ਉਹ ਇੰਨਾ ਨਜ਼ਦੀਕੀ ਸੀ ਕਿ ਉਹ ਮਾਫੀਨਾਮੇ ਦੀਆਂ ਚਿੱਠੀਆਂ ਵੀ ਉਹ ਲੈ ਕੇ ਆ ਰਿਹਾ। ਸੋ ਉਸ ਬੰਦੇ ਦਾ ਜਦੋਂ ਹੋਸਟਾਈਲ ਹੋ ਜਾਂਦਾ, ਜਦੋਂ ਉਹ ਮਤਲਬ ਬਾਬੇ ਦੇ ਨਾਲ ਉਹ ਬਗਾਵਤ ਕਰ ਦਿੰਦਾ ਤੇ ਜਾ ਕੇ 164 ਦੇ ਬਿਆਨ ਉਹ ਬਾਬੇ ਦੇ ਉਲਟ ਹੀ ਦੇ ਦਿੰਦਾ ਕੋਰਟ ਦੇ ਵਿੱਚ। ਸੋ ਉਹਦੇ ਉੱਪਰ ਮਸਲਾ ਇਹ ਨਹੀਂ ਹੈ ਕਿ ਵੀ ਪ੍ਰਦੀਪ ਕਲੇਰ ਕੀ ਬੋਲ ਰਿਹਾ, ਮਸਲਾ ਇਹ ਹੈ ਕਿ ਜਿਹੜੇ ਫੈਕਟਸ ਉਹ ਦੱਸ ਰਿਹਾ, ਉਹ ਫੈਕਟਸ ਪਹਿਲਾਂ ਵੀ ਆ ਚੁੱਕੇ ਹੈ। ਉਹੀ ਫੈਕਟਸ ਜਿਹੜੇ ਹੈ ਗਿਆਨੀ ਗੁਰਮੁਖ ਸਿੰਘ ਜੀ ਵੀ ਉਸ ਨੂੰ ਕੋਰੋਬੋਰੇਟ ਕਰ ਰਹੇ ਹੈ, ਉਹੀ ਫੈਕਟਸ ਜਿਹੜੇ ਹੈ ਹੋਰ ਸੱਜਣ ਵੀ ਕੋਰੋਬੋਰੇਟ ਕਰ ਰਹੇ ਹੈ ਤੇ ਗਿਆਨੀ ਇਕਬਾਲ ਸਿੰਘ ਵੀ ਕਹਿ ਰਿਹਾ ਕਿ ਮੇਰੇ ਸਾਹਮਣੇ ਜਿਹੜਾ ਪੰਜਾਬੀ ਦਾ ਤਰਜਮਾ ਸੀ, ਉਹਦੇ ਵਿੱਚ ਮਾਫੀਨਾਮਾ ਜੋੜਿਆ ਗਿਆ। ਮਸਲਾ ਇਹ ਹੈ ਕਿ ਜਦੋਂ ਅਕਾਲੀ ਦਲ ਦਾ ਪ੍ਰਧਾਨ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿੰਦਾ ਹੈ, ਜਿਹੜਾ ਕਿ ਕਿਆਸ ਰਾਈਆਂ ਇਹ ਹੈ ਕਿ ਵੀ ਉਹਨੇ ਕੋਈ ਕੰਟੈਸਟ ਨਹੀਂ ਕੀਤਾ, ਉਹਨੇ ਕਿਹਾ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਂਦਾ। ਇਦਾਂ ਦੀਆਂ ਗੱਲਾਂ ਆ ਰਹੀਆਂ। ਅਜੇ ਤਾਂ ਲਿਫਾਫਾ ਜਦੋਂ ਖੁੱਲੇਗਾ, ਐਗਜ਼ੈਕਟ ਕੰਟੈਂਟਸ ਉਦੋਂ ਪਤਾ ਲੱਗਣਗੇ, ਲੇਕਿਨ ਕਨਸੋਆਂ ਇਹ ਆ ਰਹੀਆਂ ਕਿ ਉਸਨੇ ਇਹ ਕਿਹਾ ਕਿ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਂਦਾ। ਐਦਾਂ ਦੇ ਐਕਟਸ ਜਦੋਂ ਐਡੀ ਜ਼ਿੰਮੇਵਾਰ ਪੋਸਟ ਦੇ ਉੱਪਰ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਸ਼ੂ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦੇ ਸਵਾਂਗ ਰਚਾਉਣ ਦਾ ਮਸਲਾ ਹੋਵੇ ਤੇ ਉਹਦੇ ਵਿੱਚ ਟੈਂਪਰਿੰਗ ਪ੍ਰਧਾਨ ਆਪ ਕਰਾ ਰਿਹਾ ਹੋਵੇ, ਆਪਣੇ ਸਾਹਮਣੇ ਬਹਿ ਕੇ ਉਹਦੇ ਵਿੱਚ ਮਾਫੀਨਾਮਾ ਦਾ ਸ਼ਬਦ ਐਡ ਕਰ ਰਿਹਾ ਹੋਵੇ, ਸੋ ਉਹ ਅਜੇ ਵੀ ਕਲੇਮ ਕਰੇ ਕਿ ਮੈਨੂੰ ਜ਼ਿੰਮੇਵਾਰੀ, ਮੈਂ ਹੀ ਤੁਹਾਡਾ ਪ੍ਰਧਾਨ ਰਹਾਂਗਾ, ਸੋ ਉਹਦੀ ਕਾਬਲੀਅਤ ਦੇ ਉੱਪਰ ਵੱਡਾ ਕੁਐਸਚਨ ਮਾਰਕ ਲੱਗਦਾ। ਮੇਰਾ ਇਹ ਕਹਿਣਾ ਹੈ ਕਿ ਕੀ ਐਸਾ ਬੰਦਾ ਲੀਡ ਕਰ ਸਕਦਾ ਸਿੱਖਾਂ ਨੂੰ ਜਿਹਦੇ ਉੱਪਰ ਐਡੇ ਵੱਡੇ ਵੱਡੇ ਐਲੀਗੇਸ਼ਨ ਹੋਣ?
ਮਸਲਾ ਇਹ ਹੈ, ਮਸਲਾ ਇਹ ਨਹੀਂ ਹੈ ਕਿ ਪ੍ਰਦੀਪ ਕਲੇਰ ਕੀ ਕਹਿ ਰਿਹਾ ਜਾਂ ਕੋਈ ਕੀ ਕਹਿ ਰਿਹਾ। ਮਸਲਾ ਇਹ ਹੈ ਕਿ ਤੁਹਾਡੇ ਉੱਪਰ ਜਿਹੜੇ ਐਲੀਗੇਸ਼ਨ ਲੱਗੇ ਆ, ਜਿਹੜੇ ਫੈਕਟ ਸਾਹਮਣੇ ਆਏ ਆ, ਜਿਹੜੇ ਤੱਥ ਸਾਹਮਣੇ ਆਏ ਆ, ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਮੈਂ ਇਹਨਾਂ ਨੂੰ ਆਪਣੀ ਝੋਲੀ ਪਾਉਂਦਾ, ਤੇ ਫਿਰ ਤੁਸੀਂ ਕਲੇਮ ਕਰ ਰਹੇ ਹੋ ਕਿ ਮੈਂ ਤੁਹਾਡਾ Leader ਮੈਂ ਹੀ ਰਹਾਂਗਾ, ਮੇਰੇ ਤੋਂ ਇਲਾਵਾ ਕੋਈ ਕੰਪੀਟੈਂਟ ਬੰਦਾ ਹੀ ਨਹੀਂ ਹੈ। ਇਹ ਮਸਲਾ ਹੈਗਾ ਤੇ ਜਥੇਦਾਰ ਸਾਹਿਬਾਨ ਉਸ ਨਜ਼ਰੀਏ ਦੇ ਨਾਲ ਇਸ ਨੂੰ ਕਿਵੇਂ ਹੈਂਡਲ ਕਰਨਗੇ, ਇਹ ਅਜੇ ਸਮਾਂ ਦੱਸੇਗਾ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਪ੍ਰੀਐਮਪਟ ਨਹੀਂ ਕਰਨਾ ਚਾਹੀਦਾ ਕਿ ਬਈ ਕੀ ਹੋਣ ਜਾ ਰਿਹਾ ਹੈ। ਸਾਨੂੰ ਥੋੜਾ ਜਿਹਾ ਠਰਮੇ ਨਾਲ ਵੇਟ ਕਰਨੀ ਚਾਹੀਦੀ ਹੈ ਕਿ ਵੀ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਆ, ਉਸ ਤੋਂ ਬਾਅਦ ਹੀ ਪਬਲਿਕ ਦਾ ਰਿਐਕਸ਼ਨ ਆਉਣਾ ਚਾਹੀਦਾ ਹੈ।
ਡਾਕਟਰ ਬੈਰਾਗੀ, ਬਿਲਕੁਲ ਜਿਹੜਾ ਜਿੱਦਾਂ ਕਿਹਾ ਕਿ ਸਿੰਘ ਸਾਹਿਬਾਨ ਦਾ ਕੀ ਫੈਸਲਾ ਆਉਂਦਾ, ਉਹਦਾ ਇੰਤਜ਼ਾਰ ਤਾਂ ਸਾਰਿਆਂ ਨੂੰ ਹੈ ਹੀ ਹੈ, ਕੀਤਾ ਹੀ ਜਾ ਰਿਹਾ। ਪਰ ਸਵਾਲ ਇਹ ਵੀ ਹੈ ਕਿ ਜੋ ਪ੍ਰਦੀਪ ਕਲੇਰ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਤੌਰ ਤੇ ਉਹਦੀ ਕੋਈ ਇਸ ਤਰ੍ਹਾਂ ਦੀ ਹੋਂਦ, ਇਸ ਤਰ੍ਹਾਂ ਦੀ ਕੋਈ ਔਕਾਤ ਉਸ ਤਰ੍ਹਾਂ ਦੀ ਨਹੀਂ ਹੈ ਕਿ ਉਹਦਾ ਨੋਟਸ ਲੈਣ ਦੀ ਜ਼ਰੂਰਤ ਹੈ, ਤੁਸੀਂ ਵੀ ਕਹਿ ਰਹੇ ਹੋ। ਪਰ ਜੋ ਸਵਾਲ ਜਿਹੜੇ ਹੈਗੇ ਆ ਉੱਠ ਰਹੇ ਆ, ਜੋ ਆਪਾਂ ਗੱਲ ਕਰਾਂਗੇ 15 ਤੋਂ ਉੱਠ ਰਹੇ ਆ, ਪਹਿਲਾਂ ਵੀ ਉੱਠੇ ਆ, ਜਿੱਦਾਂ ਅਮਰਿੰਦਰ ਜੀ ਨੇ ਕਿਹਾ ਕੋਈ ਨਵੀਂ ਗੱਲ ਨਹੀਂ ਕੀਤੀ ਉਹਨਾਂ ਨੇ, ਪਰ ਜਿਹੜੇ ਸਵਾਲ ਉੱਠੇ ਆ, ਜੋ ਅਕਾਲ ਤਖਤ ਸਾਹਿਬ ਤੇ ਮਾਮਲਾ ਆਇਆ, ਕਿਤੇ ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਜਿਹੜਾ ਵੀ ਜ਼ਿੰਮੇਵਾਰ ਹੈ, ਚਾਹੇ ਅਕਾਲੀ ਦਲ ਦਾ ਪ੍ਰਧਾਨ ਹੈ ਜਾਂ ਹੋਰ ਲੋਕ ਹੈ, ਦੁਨੀਆ ਭਰ 'ਚ ਖਿਲਾਰਾ ਪਿਆ ਹੋਇਆ ਇਸ ਮੁੱਦੇ ਤੇ। ਆਖਰ ਇਹ ਤਾਂ ਜਾਣਨਾ ਚਾਹਣਗੇ ਨਾ ਸਾਰੇ ਕਿ ਇਸ ਮਾਮਲੇ 'ਚ ਕਿਧਰੇ ਨਾ ਕਿਧਰੇ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਕਲੇਰ ਨੇ ਬਿਆਨਬਾਜ਼ੀ ਕੀਤੀ ਹੈ, ਪਹਿਲਾਂ ਵੀ ਇੱਦਾਂ ਦੀਆਂ ਗੱਲਾਂ ਆਈਆਂ, ਹੁਣ ਜਵਾਬ 'ਚ ਅਕਾਲੀ ਦਲ ਨੇ ਟੋਟਲੀ ਡਿਨਾਈ ਕੀਤਾ ਕਿ ਕੋਈ ਲੈਣਾ ਦੇਣਾ ਨਹੀਂ ਇਹਨਾਂ ਗੱਲਾਂ ਨਾਲ, ਇਹ ਤਾਂ ਦੋਸ਼ੀ ਬੰਦਾ ਹੈ, ਇਸ ਕਰਕੇ ਗੱਲ ਕਰਦਾ। ਪਰ ਆਪਾਂ ਸਾਰੇ ਜਾਣਦੇ ਹਾਂ ਜੋ ਕੁਝ ਵਾਪਰਿਆ ਉਹ ਤਾਂ ਸਭ ਦੇ ਸਾਹਮਣੇ ਹੈ, ਉਹ ਤੱਥ ਤਾਂ ਹੋਣੇ ਚਾਹੀਦੇ ਨੇ ਜੀ ਕਿਸੇ ਸਟੇਜ ਤੇ।
ਜਿਹੜੀਆਂ ਰੀਸੈਂਟ ਘਟਨਾਵਾਂ ਹੋ ਰਹੀਆਂ, ਇਹਨਾਂ ਤੋਂ ਆਪਾਂ ਸਹਿਜੇ ਤਕਾਜ਼ਾ ਲਾ ਸਕਦੇ ਹਾਂ ਵੀ ਅਕਾਲੀ ਦਲ ਵਿੱਚ, ਮਾਫ ਕਰਨਾ ਸ਼ਾਇਦ ਮੇਰੇ ਸ਼ਬਦ ਉਸ ਲੈਵਲ ਤੇ ਨਾ ਹੋਣ, ਵੀ ਕਿੰਨੀ ਗਿਰਾਵਟ ਆ ਚੁੱਕੀ ਆ ਜਾਂ ਪੰਥਕ ਹਲਕਿਆਂ ਦੇ ਵਿੱਚ ਕਿੰਨੀ ਗਿਰਾਵਟ ਆ ਚੁੱਕੀ ਆ, ਵੀ ਉਹ ਇੱਕ ਛੋਟਾ ਵੱਡਾ ਤਾਂ ਨਹੀਂ ਮੈਂ ਕਹੂੰਗਾ, ਇੱਕ ਸਟੇਟਮੈਂਟ ਨੂੰ ਲੈ ਕੇ, ਇੱਕ ਟੀਵੀ ਇੰਟਰਵਿਊ ਨੂੰ ਲੈ ਕੇ ਐਡੇ ਵੱਡੇ ਲੈਵਲ ਤੇ ਇਹ ਵੀ ਭੁੱਲ ਜਾਂਦੇ ਆ ਵੀ ਸਾਡਾ ਸਾਰਾ ਦਾਰੋਮਦਾਰ ਵੀ ਅਸੀਂ ਸਾਰਾ ਕੁਝ ਜੋ ਵੀ ਹੈ ਸਾਡੇ ਕੋਲੇ ਅਸੀਂ ਸਿੰਘ ਸਾਹਿਬਾਨਾਂ ਦੇ ਸਨਮੁਖ ਰੁਕਿਆ ਹੋਇਆ ਵਾ। ਤੇ ਅਸਲ ਦੇ ਵਿੱਚ ਜੇ ਮੈਂ ਇੱਕ ਗੱਲ ਕਰਾਂ, ਨੈਤਿਕਤਾ ਦੀ ਗੱਲ ਕਰਾਂ ਜਾਂ ਇੱਕ ਜ਼ਿੰਮੇਵਾਰੀ ਦੀ ਗੱਲ ਕਰਾਂ, ਤਾਂ ਇਹ ਹੈ ਵੀ ਜਦੋਂ ਮੈਂ ਅਪੋਲੋਜੀ ਲਈ ਸਰੈਂਡਰ ਹੀ ਕਰਤਾ, ਸਿੰਘ ਸਾਹਿਬਾਨਾਂ ਤੋਂ ਵੱਡਾ ਕੋਈ ਤਖਤ ਹੈ ਨਹੀਂ, ਅਕਾਲ ਤਖਤ ਸਾਹਿਬ ਤੋਂ ਵੱਡਾ। ਜਦੋਂ ਮੈਂ ਅਪੋਲੋਜੀ ਲਈ ਉੱਥੇ ਪਹੁੰਚ ਗਿਆ, ਘੱਟੋ ਘੱਟ ਕੋਈ ਕੁਝ ਵੀ ਬੋਲੀ ਜਾਵੇ, ਚਾਹੇ ਮੇਰੇ ਤੇ ਰੋੜੇ ਮਾਰੀ ਜਾਵੇ, ਕੌੜੇ ਮਾਰੀ ਜਾਵੇ, ਚਾਹੇ ਮੇਰੇ ਤੇ ਕੁਝ ਵੀ ਬੋਲੀ ਜਾਵੇ, ਘੱਟੋ ਘੱਟ ਮੈਨੂੰ ਓਨਾ ਚਿਰ ਹੋਲਡ ਕਰਨਾ ਚਾਹੀਦਾ ਵਾ ਜਿੰਨਾ ਚਿਰ ਸਿੰਘ ਸਾਹਿਬਾਨਾਂ ਦਾ ਫੈਸਲਾ ਨਹੀਂ ਆ ਸਕਦਾ। ਤੇ ਮੈਨੂੰ ਲੱਗਦਾ ਇਹ ਜਿਹੋ ਜਿਹਾ ਕੁਝ ਹੋਣ ਲੱਗ ਰਿਹਾ ਤਾਂ ਮੈਂ ਸਹਿਜੇ ਹੀ ਪ੍ਰੀਐਮਪਟ ਕਰ ਸਕਦਾ ਜਾਂ ਮੈਂ ਅੰਦਾਜ਼ਾ ਲਾ ਸਕਦਾ ਵੀ ਸਿੰਘ ਸਾਹਿਬਾਨਾਂ ਦੇ ਫੈਸਲੇ ਤੇ ਵੀ ਕਿਹੋ ਜਿਹਾ ਰਿਐਕਟ ਹੋ ਸਕਦਾ ਵਾ, ਮਾਫ ਕਰਨਾ। ਤੇ ਪਰ ਚਾਹੀਦਾ ਇਹ ਆ ਵੀ ਜਦੋਂ ਤੱਕ ਉੱਥੇ ਅਸੀਂ ਸਰੈਂਡਰ ਹੋਏ ਵੇ ਆ, ਉਹਨਾਂ ਦਾ ਫੈਸਲਾ ਆਉਣਾ, ਜਿਹੋ ਜਿਹਾ ਵੀ ਆਉਣਾ ਵਾ, ਉਦੋਂ ਤੱਕ ਸਾਨੂੰ ਮੂੰਹ ਆਪਦੇ ਬੰਦ ਰੱਖਣੇ ਚਾਹੀਦੇ ਆ, ਸਪੈਸ਼ਲੀ ਉਹਨਾਂ ਘਟਨਾਵਾਂ ਦੇ ਬਾਰੇ ਜਿਨ੍ਹਾਂ ਘਟਨਾਵਾਂ ਨੂੰ ਲੈ ਕੇ ਉੱਥੇ ਪਹੁੰਚੇ ਪਏ ਆ, ਕਿਉਂਕਿ ਜੁਡੀਸ਼ੀਅਲ ਸਿਸਟਮ ਇੱਕ ਹੋਰ ਹੈਗਾ ਵਾ, ਸਰਵਉੱਚ ਅਦਾਲਤ ਸਿੱਖਾਂ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਆਪਾਂ ਗੱਲ ਕਰਦੇ ਆ, ਉਹ ਹੋਰ ਹੈਗੀ ਆ।
ਜੀ
ਜੁਡੀਸ਼ਰੀ 'ਚ ਕੋਈ ਫੈਸਲਾ ਆਵੇ, ਕੋਈ ਨਾ ਆਵੇ, ਪਰ ਨੈਤਿਕਤਾ ਦੇ ਤੌਰ ਤੇ, ਧਾਰਮਿਕਤਾ ਦੇ ਤੌਰ ਤੇ ਅਸੀਂ ਵਾਕਿਆ ਹੀ ਜੇ ਗੁਰੂ ਦੇ ਸਿੰਘ ਹੈਗੇ ਆ, ਵਾਕਿਆ ਹੀ ਅਸੀਂ ਸਿੱਖ ਮਰਿਆਦਾ ਦੇ ਵਿੱਚ ਵਿਸ਼ਵਾਸ ਰੱਖਦੇ ਆ, ਤਾਂ ਸਾਨੂੰ ਉਹ ਬਾਬੇ ਨਾਨਕ ਦੇ ਫਲਸਫੇ ਨੂੰ ਮੱਦੇਨਜ਼ਰ ਰੱਖ ਕੇ ਜਦੋਂ ਅਸੀਂ ਉੱਥੇ ਪਹੁੰਚ ਗਏ ਆ, ਤਾਂ ਕੋਈ ਕੁਝ ਬੋਲੀ ਜਾਵੇ, ਭਾਵੇਂ ਰਾਮ ਰਹੀਮ ਮੂਹਰੇ ਆ ਕੇ ਕੁਝ ਬੋਲੀ ਜਾਵੇ, ਅੱਜ ਸਟੇਟਮੈਂਟਾਂ ਦੇਈ ਜਾਵੇ, ਪਰ ਸਾਨੂੰ ਉਹਦੀ ਸਰਵਉੱਚਤਾ, ਅਕਾਲ ਤਖਤ ਦੀ ਸਰਵਉੱਚਤਾ ਨੂੰ ਬਰਕਰਾਰ ਰੱਖਦੇ ਹੋਏ ਸਾਨੂੰ ਇੱਕ ਵੀ ਅਲਫਾਜ਼ ਨਹੀਂ ਕੱਢਣਾ ਚਾਹੀਦਾ ਜਿਹੜਾ ਉਸ ਚੀਜ਼ ਨਾਲ ਰੈਲੀਵੈਂਟ ਹੋਵੇ। ਤੇ ਮੈਨੂੰ ਲੱਗਦਾ ਬੜੀ ਇਹ ਹੈਰਾਨੀ ਦੀ ਇਤਿਹਾਸ ਆ ਜਿਹੜਾ ਕੁਝ ਅੱਜ ਅਸੀਂ ਦੇਖਣ ਨੂੰ ਮਿਲ ਰਹੇ ਆ ਵੀ ਵੱਡੇ Leader ਜਿਨ੍ਹਾਂ ਨੇ ਕਾਫੀ ਉਸ ਸਮੇਂ ਆਨੰਦ ਮਾਣੇ ਆ, ਉਹ ਬਾਹਰ ਨਿਕਲ ਕੇ ਅੱਜ ਡਿਫੈਂਸਿਵ ਹੋਏ ਫਿਰਦੇ ਆ। ਹਾਲਾਂਕਿ ਮੈਨੂੰ ਲੱਗਦਾ ਇਹ ਮਰਿਆਦਾ ਦੇ ਉਲਟ ਹੈਗਾ। ਇਹ ਸਿੰਘ ਸਾਹਿਬਾਨਾਂ ਦੀ ਮਰਿਆਦਾ ਨੂੰ ਬਰਕਰਾਰ ਰੱਖਣ ਲਈ ਅਕਾਲੀ ਦਲ ਨੂੰ ਜਾਂ ਹੋਰ ਪੰਥਕ ਸੱਜਣਾਂ ਨੂੰ ਕੁਝ ਵੀ ਨਹੀਂ ਬੋਲਣਾ ਚਾਹੀਦਾ।
ਜੀ ਮਨਿੰਦਰ ਜੀ, ਜੋ ਸਵਾਲ ਡਾਕਟਰ ਬੈਰਾਗੀ ਨੇ ਲਿਆ ਇਸ ਮਾਮਲੇ ਤੇ ਕਿ ਬੋਲਣ ਦੀ ਜ਼ਰੂਰਤ ਹੀ ਨਹੀਂ ਸੀ, ਇੰਤਜ਼ਾਰ ਕਰਨੀ ਚਾਹੀਦੀ, ਫਿਰ ਕਿਉਂ ਅਕਾਲੀ ਦਲ ਦੀ ਲੀਡਰਸ਼ਿਪ ਇਸ ਕਦਰ ਜਿਹੜੀ ਹੈਗੀ ਹੈ ਬੜੇ ਤਿੱਖੇ ਪ੍ਰਤੀਕਰਮ ਦੇ ਰਹੀ ਹੈ? ਕੀ ਜ਼ਰੂਰਤ ਹੈ? ਕਿ ਲੱਗਦਾ ਹੈ ਕਿ ਜੋ ਕਲੇਰ ਨੇ ਬੋਲਿਆ ਕਿ ਉਹਨੂੰ ਲੱਗਦਾ ਕਿ ਇਹਦੇ ਨਾਲ ਡੈਮੇਜ ਹੋ ਰਿਹਾ ਅਕਾਲੀ ਦਲ, ਕਿਉਂ ਇੰਨਾ ਵੱਡਾ ਪ੍ਰਤੀਕਰਮ ਦੇ ਰਿਹਾ?
ਸਿੱਧੂ ਸਾਹਿਬ, ਮੈਂ ਸਮਝਦਾ ਕਿ ਸ਼ਾਇਦ ਜੇ ਚੁੱਪ ਰਹਿ ਜਾਂਦੇ ਤੇ ਡੈਮੇਜ ਇਹਨਾਂ ਦਾ ਘੱਟ ਹੋਣਾ ਸੀ। ਇਹਨਾਂ ਦੇ ਬੋਲਣ ਨਾਲ ਇਹਨਾਂ ਦਾ ਆਪਦਾ ਡੈਮੇਜ ਜਿਹੜਾ ਉਹ ਜ਼ਿਆਦਾ ਹੋ ਗਿਆ। ਬੈਟਰ ਇਹ ਹੁੰਦਾ ਕਿ ਵੀ ਇਹ ਕਹਿ ਦਿੰਦੇ ਕਿ ਵੀ ਜਥੇਦਾਰ ਸਾਹਿਬ ਨੂੰ ਐਡਰੈਸ ਕੀਤਾ ਕਲੇਰ ਨੇ ਤੇ ਜਥੇਦਾਰ ਸਾਹਿਬ ਇਹਦਾ ਨਿਰਣਾ ਕਰਾਂਗੇ, ਅਸੀਂ ਉਸ ਤੋਂ ਬਾਅਦ ਹੀ ਬੋਲਾਂਗੇ। ਇਹ ਬੈਟਰ ਇਹਨਾਂ ਦੀ ਮਤਲਬ ਹੋਣਾ ਚਾਹੀਦਾ ਸੀ ਕਿ ਇਹ ਸਟੈਂਡ ਅਕਾਲੀ ਦਲ ਲੈਂਦਾ ਕਿ ਜਦੋਂ ਜਥੇਦਾਰ ਸਾਹਿਬ ਦਾ ਫੈਸਲਾ ਆ ਜਾਏਗਾ, ਅਸੀਂ ਕਲੇਰ ਦਾ ਜਵਾਬ ਉਸ ਤੋਂ ਬਾਅਦ ਦਾਂਗੇ, ਅੱਜ ਸਾਡਾ ਜਵਾਬ ਦੇਣਾ ਨਹੀਂ ਬਣਦਾ, ਤੇ ਇਹ ਰਸਤਾ ਬੈਟਰ ਹੋਣਾ ਸੀ। ਲੇਕਿਨ ਉਹਨਾਂ ਨੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਵੀ ਉਹ ਖੁਦ ਹੀ ਮਤਲਬ ਉਹ ਸੋਚ ਰਹੇ ਕਿ ਪਬਲਿਕ ਦੇ ਵਿੱਚ ਸਾਡਾ ਡੈਮੇਜ ਨਾ ਹੋਵੇ ਤੇ ਪਬਲਿਕ ਪਰਸੈਪਸ਼ਨ ਜਿਹੜੀ ਹੈ ਸਾਡੇ ਅਗੇਂਸਟ ਨਾ ਜਾਵੇ। ਇਸ ਚੀਜ਼ ਨੂੰ ਦੇਖਦੇ ਹੋਏ ਉਹ ਛੋਟੀ ਛੋਟੀ ਗੱਲ ਤੇ ਰਿਐਕਟ ਕਰ ਰਹੇ ਹੈ, ਜਿਹੜਾ ਕਿ ਉਹ ਉਹਨਾਂ ਦੀ ਬੁਖਲਾਹਟ ਨੂੰ ਦਰਸਾਉਂਦਾ ਹੈ।
ਜੀ ਆਖਰੀ ਸਵਾਲ ਡਾਕਟਰ ਬੈਰਾਗੀ, ਕੀ ਲੱਗਦਾ ਹੈ ਕਿ ਵੀ ਸਿੰਘ ਸਾਹਿਬਾਨ ਦੇ ਫੈਸਲੇ ਦਾ ਤੁਸੀਂ ਵੀ ਜ਼ਿਕਰ ਕੀਤਾ ਹੈ, ਉਸ ਨੂੰ ਪ੍ਰਭਾਵਿਤ ਕਰਨ ਲਈ ਤੁਹਾਡਾ ਤਾਂ ਬੜਾ ਤਜਰਬਾ ਹੈਗਾ ਜੁਡੀਸ਼ਰੀ ਨੂੰ ਲੈ ਕੇ, ਉਸ ਫੈਸਲੇ ਨੂੰ ਪ੍ਰਭਾਵਿਤ ਕਰਨ ਦੇ ਮੌਕੇ ਤੇ ਕਿ ਇਦਾਂ ਦਾ ਰੌਲਾ ਰੱਪਾ ਸ਼ੁਰੂ ਕੀਤਾ ਗਿਆ ਤਾਂ ਕਿਧਰੇ ਨਾ ਕਿਧਰੇ ਪ੍ਰਭਾਵਿਤ ਕੀਤਾ ਜਾ ਸਕੇ ਸਿੰਘ ਸਾਹਿਬਾਨ ਦੇ ਫੈਸਲੇ ਨੂੰ?
ਮੈਂ ਸਿੱਧੂ ਸਾਹਿਬ, ਮੈਂ ਪਹਿਲਾਂ ਤੁਹਾਡੀ ਇਹ ਸਟੇਟਮੈਂਟ ਨੂੰ ਬਾਖੂਬੀ ਅੰਡਰਸਟੈਂਡ ਕਰਦਾ। ਮੈਂ ਪਹਿਲਾਂ ਵੀ ਇਹ ਚੀਜ਼ ਨੂੰ ਇੰਡੋਰਸ ਕਰਦਾ ਕਰਦਾ ਰੁਕ ਗਿਆ, ਪਰ ਜਦੋਂ ਮੈਂ ਸਿੰਘ ਸਾਹਿਬਾਨਾਂ ਦੀ ਸਰਵ ਉੱਚਤਾ, ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਸਹਿਜੇ ਮਹਿਸੂਸ ਕਰਦਾ, ਤਾਂ ਮੈਨੂੰ ਲੱਗਦਾ ਮੈਨੂੰ ਇਹੋ ਜਿਹੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ ਜਾਂ ਨਹੀਂ ਈਵਨ ਸੋਚਣੀਆਂ ਵੀ ਨਹੀਂ ਚਾਹੀਦੀਆਂ। ਹੁੰਦਾ ਵਾ, ਬਿਲਕੁਲ ਹੁੰਦਾ ਵਾ। ਜੁਡੀਸ਼ਰੀ ਦੇ ਵਿੱਚ ਮੈਂ ਅੱਜ ਗੱਲ ਕਰਾਂ, ਅਰਵਿੰਦ ਕੇਜਰੀਵਾਲ ਨੂੰ ਲੈ ਕੇ ਸਮੁੱਚਾ ਇੰਡੀਆ ਅਲਾਇੰਸ ਅੱਜ ਦਿੱਲੀ ਤੇ ਪ੍ਰਦਰਸ਼ਨ ਕਰ ਰਿਹਾ, ਜਦੋਂ ਉਹਨਾਂ ਦੀ ਬੇਲ ਦਾ ਫੈਸਲਾ ਆਉਣਾ ਵਾ। ਇਹ ਜੁਡੀਸ਼ਰੀ 'ਚ ਜਾਂ ਮੈਂ ਕਹਾਂ ਮਟੀਰੀਅਲਿਸਟਿਕ ਵਰਲਡ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਵਾ। ਜਦੋਂ ਅਸੀਂ ਰੂਹਾਨੀ ਜਾਂ ਧਾਰਮਿਕ ਲੈਵਲ ਤੇ ਗੱਲਾਂ ਕਰਦੇ ਹਾਂ, ਜਦੋਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਕਰਦੇ ਹਾਂ, ਸਿੰਘ ਸਾਹਿਬਾਨਾਂ ਦੀ ਗੱਲ ਕਰਦੇ ਹਾਂ, ਤਾਂ ਮੈਨੂੰ ਲੱਗਦਾ ਜੇ ਅਸੀਂ ਇਹੋ ਜਿਹਾ ਕੁਝ ਬੋਲਦੇ ਵੀ ਹਾਂ ਤਾਂ ਸੋਚਦੇ ਵੀ ਹਾਂ, ਤਾਂ ਮੈਨੂੰ ਲੱਗਦਾ ਉਸ ਕਿਰਦਾਰ ਨੂੰ, ਉਸ ਸੋਚ ਨੂੰ ਤੇ ਉਸ ਸੰਸਥਾ ਨੂੰ ਇੱਕ ਠੇਸ ਪਹੁੰਚਾਉਣ ਵਾਲੀ ਗੱਲ ਹੋ ਜਾਂਦੀ ਆ ਤੇ ਇਹੋ ਜਿਹਾ ਕਦੇ ਵੀ ਨਹੀਂ ਹੋਣਾ ਚਾਹੀਦਾ।
ਡਾਕਟਰ ਬੈਰਾਗੀ, ਅਮਰਿੰਦਰ ਜੀ, ਤੁਹਾਡਾ ਦੋਨਾਂ ਦਾ ਇਹਨਾਂ ਮੁੱਦਿਆਂ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਜਿਸ ਮੁੱਦੇ ਤੇ ਆਪਾਂ ਚਰਚਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਉਹਦੇ ਪ੍ਰਧਾਨ SukhbirSingh badal ਸਪਸ਼ਟੀਕਰਨ ਦਿੱਤਾ ਉਹਨਾਂ ਨੇ, ਸਿੰਘ ਸਾਹਿਬਾਨ ਅੱਗੇ ਫੈਸਲੇ ਦਾ ਇੰਤਜ਼ਾਰ ਹੈ ਕੀ ਆਏਗਾ, ਪਰ ਇੱਕ ਡੇਰਾ ਪ੍ਰੇਮੀ ਵੱਲੋਂ ਜਿਹੜੀ ਮੀਡੀਆ ਜਾ ਕੇ ਬਿਆਨਬਾਜ਼ੀ ਕੀਤੀ ਗਈ ਹੈ, ਸਵਾਲ ਇਸ ਤੇ ਵੀ ਉੱਠ ਰਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ 'ਚ ਉਸ ਬਿਆਨਬਾਜ਼ੀ ਨੂੰ ਲੈ ਕੇ ਇੰਨੀ ਬੌਖਲਾਹਟ ਕਿਉਂ? ਕੀ ਅਕਾਲੀ ਦਲ ਨੂੰ ਸਿੰਘ ਸਾਹਿਬਾਨ ਦੇ ਫੈਸਲੇ ਤੇ ਭਰੋਸਾ ਹੈ ਜਾਂ ਜੋ ਡੇਰਾ ਪ੍ਰੇਮੀ ਵੱਲੋਂ ਕਿਹਾ ਜਾ ਰਿਹਾ ਹੈ ਉਸ ਦੇ ਖਿਲਾਫ ਬਿਆਨਬਾਜ਼ੀ ਕਰਨੀ ਇੰਨੀ ਜ਼ਰੂਰੀ ਸੀ? ਇਹਨਾਂ ਮੁੱਦਿਆਂ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ ਹਾਂ ਔਰ ਤੁਹਾਡੇ ਕੋਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।